ਤੇ ਇਹ 500-700 ਬੂਟਿਆਂ ਨਾਲ ਗੱਲ ਨਹੀਂ ਬਣਨੀ, ਇਹ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜੇ ਲੱਗਣਗੇ ਤਾਂ ਕੋਈ ਵਾਤਾਵਰਣ ਦਾ ਸੁਧਾਰ ਹੋ ਸਕਦਾ।
ਸਰਕਾਰਾਂ ਨਿਕੰਮੀਆਂ ਨੇ ਸਾਡੇ। ਆਹ ਡੰਗਰ ਫਿਰਦੇ ਨੇ ਉਰੇ ਸੜਕਾਂ ਤੇ, ਕੋਈ ਪੁੱਛਦਾ? ਹਾਲਾਂਕਿ ਕਾਨੂੰਨ ਇਹ ਗੱਲ ਕਹਿੰਦਾ ਵੀ ਚਾਰ ਟੰਗਾਂ ਵਾਲਾ ਜਾਨਵਰ ਸੜਕ ਦੇ ਉੱਤੇ ਨਹੀਂ ਚੜ੍ਹ ਸਕਦਾ ਕਿੱਥੇ ਗਏ ਸਾਡੇ ਮੰਤਰੀ?
ਜੀ।
ਕਿੱਥੇ ਗਿਆ ਸਾਡਾ ਲਾਅ ਐਂਡ ਆਰਡਰ? ਬਚਾਓ ਦਰਖਤਾਂ ਨੂੰ। ਮੈਨੂੰ ਇੱਕ ਦਰਖਤ ਦੱਸ ਦੇਵੇ ਇੱਕ ਵੀ ਇੱਕ ਦਰਖਤ ਲਾ ਕੇ ਮੈਂ ਪਾਲਿਆ। ਕੋਈ ਵੀ ਬੰਦਾ, ਮੁੱਖ ਮੰਤਰੀ ਦੱਸ ਦੇ ਜਿੱਦਾਂ ਦਾ ਜੰਮਿਆ ਵੀ ਕੈ ਦਰਖਤ ਪਾਲੇ ਨੇ, ਜਾਂ ਕੋਈ ਮੰਤਰੀ ਦੱਸ ਦੇਵੇ ਵੀ ਮੈਂ ਆਹ ਪੇੜ ਲਾਇਆ। ਹਾਂ, ਆਪਦੇ ਘਰੇ ਲਾ ਲਿਆ ਹੋਊ, ਉਹ ਵੀ ਪਾਲ ਰਹੇ ਨੇ ਦੂਏ ਬੰਦੇ। 10-10 ਬੰਦੇ ਨੌਕਰ ਰੱਖੇ ਹੋਏ ਨੇ ਉਹਨਾਂ ਦੇ। ਮੈਨੂੰ ਦੱਸਣ ਵੀ ਇਹਨਾਂ ਦੇ ਜਿੰਨੇ ਮੰਤਰੀ ਨੇ ਸਾਡੇ, ਉਹਨਾਂ ਦੀਆਂ ਮੋਟਰਾਂ ਤੇ ਲਾਏ ਹੋਏ ਨੇ ਉਹਨਾਂ ਨੇ ਪੰਜ ਪੰਜ।
ਜੀ।
ਜਿਹੜੀ ਪੇੜ ਪੌਦੇ ਜ਼ਰੂਰ ਲਾਉਣੇ ਚਾਹੀਦੇ ਨੇ, ਪਰ ਇੰਨੇ ਕੁ ਲਾਓ ਜਿੰਨੇ ਕੁ ਤੁਸੀਂ ਪਾਲ ਲਓ।
ਜੀ।
ਫੋਟੋਆਂ ਖਿਚਾ ਕੇ ਸੈਲਫੀਆਂ ਨਾ ਲਾਓ, ਪਰ ਉਹਨੂੰ ਬੂਟਾ ਬਣਾ ਦਿਓ ਵੱਡਾ, ਪੂਰਾ ਪੇੜ ਬਣਾ ਦਿਓ। 100 ਜਾਂ 250 ਗਿਣਤੀ ਕਰਕੇ ਵੀ ਲੱਖ ਲਾਤਾ ਸੀ ਨੇ, ਉਹਦਾ ਕੋਈ ਫਾਇਦਾ ਨਹੀਂ।
ਅਸੀਂ ਪਿੰਡ ਪਿੰਡ ਜਾਵਾਂਗੇ, ਸ਼ਹਿਰਾਂ 'ਚ ਜਾਵਾਂਗੇ, ਜ਼ਿਲ੍ਹਿਆਂ 'ਚ ਜਾਵਾਂਗੇ। ਸੰਗਤ ਸਾਨੂੰ ਉਡੀਕਦੀ ਸੀ, ਉਹ ਕਹਿੰਦੇ ਤੁਸੀਂ ਸ਼ੁਰੂ ਕਰ ਦਿਓ ਲਹਿਰ ਟੌਹੜਾ ਸਾਹਿਬ ਦੇ ਨਾਂ ਦੇ ਉੱਪਰ, ਵੀ ਘੱਟੋ ਘੱਟ ਹਰ ਵਿਅਕਤੀ ਇੱਕ ਦਰਖਤ ਆਪਣੇ ਘਰੇ ਜਾਂ ਖੇਤ 'ਚ ਲਾਵੇ, ਉਹਨੂੰ ਪਾਲੇ ਵੀ। ਗੱਲ ਲਾਉਣ ਦੀ ਨਹੀਂ, ਸੰਭਾਲ ਕੇ ਵੱਡੇ ਕਰਨ ਦੀ ਵੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਪਿੰਡ ਟੌਹੜਾ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ 100 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਵਾਤਾਵਰਨ ਸੰਭਾਲ ਲਹਿਰ ਆ ਜਿਹੜੀ, ਉਹਦਾ ਆਰੰਭ ਹੈ ਜਿਹੜਾ ਕੀਤਾ ਗਿਆ, ਇੱਥੋਂ ਸ਼ੁਰੂਆਤ ਕੀਤੀ ਗਈ ਆ, ਬੂਟੇ ਲਗਾਏ ਗਏ ਨੇ। ਰਾਲਾ ਸਾਹਿਬ ਸੰਪਰਦਾ ਤੋਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੇ ਇੱਥੇ ਤਰਵੈਣੀ ਹੈ ਜਿਹੜੀ ਲਗਾ ਕੇ ਇਹਦੇ ਆਰੰਭ ਹੈ ਜਿਹੜਾ ਕੀਤਾ ਹੈ। ਨਿੰਮ, ਪਿੱਪਲ ਅਤੇ ਬਰੋਟਾ ਲਗਾਇਆ ਹੈ। ਖਾਸ ਤੌਰ ਤੇ ਇਲਾਕਾ ਨਿਵਾਸੀਆਂ ਦੇ ਵੱਡੇ ਇਕੱਠ ਨੇ ਜਿਹੜੇ ਇੱਥੇ ਦਿਖਾਈ ਦੇ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਸਤਵਿੰਦਰ ਸਿੰਘ ਟੌਹੜਾ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ। ਮਾਸਟਰ ਰਣਜੀਤ ਸਿੰਘ ਜੀ ਨੇ ਗੱਲ ਕਰਦੇ ਹਾਂ। ਹਾਂਜੀ ਮਾਸਟਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਬਾਬੇ ਨਾਨਕ ਦੀ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਜਿਹੜੀ ਪੰਥ ਰਤਨ ਜਥੇਦਾਰ ਟੌਹੜਾ ਸਾਹਿਬ ਦੀ ਯਾਦ ਵਿੱਚ ਜਨਮ ਦਿਹਾੜੇ ਨੂੰ ਸਮਰਪਿਤ ਇਹ ਜਿਹੜੀ ਲਹਿਰ ਚਲਾਈ ਗਈ ਆ, ਵਾਤਾਵਰਨ ਸੰਭਾਲ ਲਹਿਰ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਤਾਂ ਗੁਰੂ ਨਾਨਕ ਦੇਵ ਜੀ ਦੀ ਲਹਿਰ ਚਲਾਈ ਹੋਈ ਆ। ਪਹਿਲਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਗੁਰੂ ਨਾਨਕ ਦੇਵ ਜੀ ਸਾਹਿਬ ਤੋਂ ਮਤਲਬ ਲਗਾਤਾਰ ਚੱਲੀ ਆ ਰਹੀ ਆ।
ਜੀ। ਹੂੰ।
ਜ਼ਿਆਦਾਤਰ ਪੰਜਾਬ ਦੇ ਵਿੱਚ ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ।
ਹੂੰ।
ਪਰ ਮੈਂ ਇੱਕ ਜੇ ਗੱਲ ਜ਼ਰੂਰ ਬੇਨਤੀ ਕਰੂੰਗਾ, ਬਹੁਤ ਵਧੀਆ ਉਪਰਾਲਾ ਇਹ। ਥਾਂ ਥਾਂ ਤੇ ਸਾਡੇ ਮੇਰਾ ਖਿਆਲ ਆ ਵੀ ਐਤਕੀ ਜੇ ਬਾਹਲੇ ਨਹੀਂ ਤਾਂ ਕਰੋੜ ਦਰਖਤ ਤਕਰੀਬਨ ਲੱਗ ਗਏ ਹੋਣਗੇ ਪੰਜਾਬ 'ਚ ਜਿਹਦੇ ਵਿੱਚੋਂ 350 ਅਸੀਂ ਨੇ ਵੀ ਲਵਾਏ ਨੇ
ਜੀ, ਜੀ।
ਜਾਣੀ ਮੈਂ ਅਧਿਆਪਕ ਹੋਣ ਦੇ ਨਾਤੇ ਮੈਂ ਇੱਕ ਗੱਲ ਬੇਨਤੀ ਜ਼ਰੂਰ ਕਰਦਾ ਹੁੰਦਾ ਵੀ ਚਾਹੇ ਦਰਖਤ ਇੱਕ ਲਾ ਲਓ, ਪਰ ਉਹਨੂੰ ਬੂਟਾ ਬਣਾ ਦਿਓ, ਵੱਡਾ ਪੂਰਾ ਪੇੜ ਬਣਾ ਦਿਓ। 100 ਜਾਂ 250 ਗਿਣਤੀ ਕਰਕੇ ਵੀ ਲੱਖ ਲਾਤਾ ਸੀ ਨੇ, ਉਹਦਾ ਕੋਈ ਫਾਇਦਾ ਨਹੀਂ। ਤੇ ਅਗਲੀ ਗੱਲ ਇਹ ਹੈ ਵੀ ਜਿਹੜੀਆਂ ਸਰਕਾਰਾਂ ਨੇ, ਭਾਵੇਂ ਉਹ ਸਰਕਾਰਾਂ ਪਹਿਲੀਆਂ ਲਾ ਲਓ, ਭਾਵੇਂ ਹੁਣ ਵਾਲੀਆਂ ਲਾ ਲਓ ਸਰਕਾਰਾਂ ਨਿਕੰਮੀਆਂ ਨੇ ਸਾਡੇ।
ਜੀ, ਜੀ।
ਆਹ ਡੰਗਰ ਫਿਰਦੇ ਨੇ ਉਰੇ ਸੜਕਾਂ ਤੇ, ਕੋਈ ਪੁੱਛਦਾ? ਹਾਲਾਂਕਿ ਕਾਨੂੰਨ ਇਹ ਗੱਲ ਕਹਿੰਦਾ ਵੀ ਚਾਰ ਟੰਗਾਂ ਵਾਲਾ ਜਾਨਵਰ ਸੜਕ ਦੇ ਉੱਤੇ ਨਹੀਂ ਚੜ੍ਹ ਸਕਦਾ ਕਿੱਥੇ ਗਏ ਸਾਡੇ ਮੰਤਰੀ?
ਜੀ।
ਕਿੱਥੇ ਗਿਆ ਸਾਡਾ ਲਾਅ ਐਂਡ ਆਰਡਰ? ਬਚਾਓ ਦਰਖਤਾਂ ਨੂੰ। ਸਾਡੇ ਤਾਂ ਧੱਕੇ ਨਾਲ ਅਸੀਂ ਤਾਂ ਲਾ ਰਹੇ ਹਾਂ। ਦੇਖੋ, ਅੱਜ ਅਸੀਂ ਸ਼ੌਂਕ ਨਾਲ ਆਏ ਹਾਂ, ਖੁਸ਼ੀ ਨਾਲ ਆਏ ਹਾਂ, ਕਿਉਂਕਿ ਟੌਹੜਾ ਸਾਹਿਬ ਦੀ ਜਨਮ ਦਿਨ ਮਨਾਉਣ ਕਰਕੇ ਅਸੀਂ ਵਾਤਾਵਰਨ ਸ਼ੁੱਧਤਾ ਵਾਸਤੇ ਅਸੀਂ ਆਏ ਹਾਂ, ਕਿਉਂਕਿ ਸਾਨੂੰ ਲੋੜ ਆ ਕਿਉਂਕਿ ਪੋਲੂਸ਼ਨ ਬਹੁਤ ਜ਼ਿਆਦਾ ਹੋ ਗਿਆ, ਫੈਕਟਰੀਆਂ ਲੱਗ ਗਈਆਂ, ਗੱਡੀਆਂ।
ਜੀ,
ਜਦੋਂ ਅਸੀਂ ਜਵਾਨ ਹੁੰਦੇ ਸੀਗੇ, ਗੱਡੀ ਪਿੰਡ ਦੇ ਵਿੱਚ ਇੱਕ ਅੱਧੀ ਹੁੰਦੀ ਹੋਣੀ ਸੀ ਤਕਰੀਬਨ, ਮੋਟਰਸਾਈਕਲ ਵੀ ਕੋਈ ਕੋਈ ਹੁੰਦਾ ਸੀ। ਹੁਣ ਕਿਉਂਕਿ ਵਾਤਾਵਰਨ ਹੀ ਸਾਡਾ ਐਡਾ ਖਰਾਬ ਹੋ ਗਿਆ ਵੀ ਸਾਨੂੰ ਲੋੜ ਆ ਰੁੱਖ ਲਗਾਉਣ ਦੀ, ਪਰ ਰੁੱਖ ਲਗਾਈਏ ਕਿੱਥੇ? ਹੁਣ ਕੋਈ ਕਹਿੰਦਾ ਪੰਚਾਇਤ ਜ਼ਮੀਨਾਂ ਚਲਾ ਦਿਓ, ਆਮਦਨਾਂ ਕਿੱਥੋਂ ਹੋਣਗੀਆਂ? ਰੁੱਖ ਲਗਾਓ, ਹਰੇਕ ਥਾਂ ਤੇ ਲਗਾਓ ਜਿੱਥੇ ਵਿਹਲਾ ਥਾਂ ਆ। ਮੰਨ ਲਓ ਸਟੇਡੀਅਮ ਹੈ, ਸਟੇਡੀਅਮ ਵਾਲਾ ਥਾਂ ਵਰਤਣ ਤੋਂ ਬਿਨਾਂ ਜਿਹੜਾ ਪੂਰਾ ਗਰੀਨਰੀ ਹੋਣੀ ਚਾਹੀਦੀ ਆ। ਹੁਣ ਸਾਡੇ ਫੈਕਟਰੀਆਂ ਲੱਗ ਰਹੀਆਂ ਨੇ, ਫੈਕਟਰੀਆਂ ਦੇ ਤਾਂ ਦੱਸੋ ਵੀ ਗਰੀਨਰੀ ਕਿੱਥੇ ਆ? ਹਾਲਾਂਕਿ 25% ਗਰੀਨਰੀ ਲਾਉਣੀ ਚਾਹੀਦੀ ਆ। ਸਾਡੀਆਂ ਸਰਕਾਰਾਂ ਉਹ ਚੀਜ਼ਾਂ ਨੂੰ ਕਿਉਂ ਨਹੀਂ ਦੇਖਦੀਆਂ?
ਜੀ।
ਪੋਲੂਟ ਹੋ ਰਿਹਾ, ਗੰਦਾ ਪਾਣੀ ਸਾਡੇ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਜੀ ਮੋਟਰਾਂ ਤੇ 4-4 5-5 ਦਰਖਤ ਲਾਓ, ਜਿਨ੍ਹਾਂ ਨੂੰ ਕਨੈਕਸ਼ਨ ਮਿਲੇ ਵੇ ਨੇ ਆਪਣੀ ਮੋਟਰਾਂ ਤੇ। ਉਹਨਾਂ ਨੇ ਅਪੀਲ ਕੀਤੀ ਹੈ ਜੀ ਕਿਸਾਨਾਂ ਨੂੰ।
ਉਹਨੂੰ ਅਪੀਲ ਕਰਨ ਦੀ ਲੋੜ ਹੀ ਨਹੀਂ ਮੁੱਖ ਮੰਤਰੀ ਨੂੰ। ਸਾਡੇ ਜਾ ਕੇ ਦੇਖੋ, 11 12 ਨੇ ਹਰੇਕ ਮੋਟਰ ਤੇ। ਉਹ ਕਿਹਨੂੰ ਵੀ ਕਹਿ ਰਿਹਾ ਹੈ? ਗੱਲ ਤਾਂ ਇਹ ਹੈ ਨਾ, ਉਹ ਮੁੱਖ ਮੰਤਰੀ ਇਕੱਲਾ ਇਹ ਨਾ ਨਾ ਦੇਖੇ ਵੀ ਦਰਖਤ ਲਾ ਰਹੇ ਨੇ। ਮੁੱਖ ਮੰਤਰੀ ਰੋਕਦਾ ਕਿਉਂ ਨਹੀਂ? ਉਰੇ 100 100 ਡੰਗਰ ਜਾਂਦਾ ਲੱਗਦਾ ਰੋਜ਼, ਸੜਕਾਂ ਦੇ ਉੱਤੇ ਚਿੱਕੜ ਹੋ ਜਾਂਦਾ, ਮੋਟਰਸਾਈਕਲ ਵਾਲਾ ਦੜਾਕ ਦੇਣੇ ਜਾਂਦਾ। ਮੁੱਖ ਮੰਤਰੀ ਇਹਨਾਂ ਕੰਨੀ ਨਿਗਾਹ ਕਿਉਂ ਨਹੀਂ ਰੱਖਦਾ? ਰੱਖੇ ਨਾ, ਮੈਂ ਮੁਲਾਜ਼ਮ ਆ ਭਾਵੇਂ।
ਦਰਖਤ ਹਰ ਸਾਲ ਲੱਗਦੇ ਬਹੁਤ ਨੇ ਜੀ, ਦਰਖਤ ਉਹਨੇ ਪਲਦੇ ਨਹੀਂ, ਸੰਭਲਦੇ ਨਹੀਂ। ਕਾਰਨ ਕੀ ਹੈ? ਇਹ ਅਵਾਰਾ ਡੰਗਰ ਹੋ ਗਏ ਜਾਂ ਜਿਹੜੇ ਗੁੱਜਰਾਂ ਦੇ ਡੰਗਰ ਫਿਰਦੇ ਨੇ ਸੜਕਾਂ ਤੇ, ਉਹਨਾਂ ਨੂੰ ਕਾਰਨ ਮੰਨਦੇ ਹੋ ਤੁਸੀਂ?
ਦੇਖੋ, ਜਿਹੜਾ ਸੜਕਾਂ ਵਾਲਾ ਮੇਨ ਕਾਰਨ ਉਹਨਾਂ ਦਾ, ਜਿਹੜੇ ਦੂਏ ਲਾਉਂਦੇ ਆ, ਅਸੀਂ ਪਾਣੀ ਤਾਂ ਦਿੰਦੇ ਹੀ ਨਹੀਂ। ਦੱਸੋ ਮੈਨੂੰ ਕਿਹੜੇ ਮਾਂ ਦੇ ਪੁੱਤ ਨੇ ਇੱਕ ਦਰਖਤ ਪਾਲਿਆ ਹੋਵੇ, ਮੈਂ ਜ਼ਿੰਮੇਵਾਰ ਆ ਦੇਣ ਨੂੰ। ਲਾਉਂਦੇ ਨੇ ਹਜ਼ਾਰ ਹਜ਼ਾਰ, ਫੋਟੋਆਂ ਖਿਚਾ ਕੇ ਸੈਲਫੀਆਂ ਪਾ ਦਿੰਦੇ ਨੇ। ਮੈਨੂੰ ਇੱਕ ਦਰਖਤ ਦੱਸ ਦੇਵੇ ਇੱਕ ਵੀ ਇੱਕ ਦਰਖਤ ਲਾ ਕੇ ਮੈਂ ਪਾਲਿਆ ਕੋਈ ਵੀ ਬੰਦਾ। ਮੁੱਖ ਮੰਤਰੀ ਦੱਸਦੇ ਜਿੱਦਾਂ ਦਾ ਜੰਮਿਆ ਵੀ ਕੈ ਦਰਖਤ ਪਾਲੇ ਨੇ। ਮੈਂ ਇਹ ਨਹੀਂ ਗੱਲ ਕਹਿੰਦਾ ਹੈਗਾ, ਠੀਕ ਹੈ? ਨਹੀਂ ਜਾਂ ਕੋਈ ਮੰਤਰੀ ਦੱਸ ਦੇਵੇ ਵੀ ਮੈਂ ਆਹ ਪੇੜ ਲਾਇਆ। ਹਾਂ, ਆਪਦੇ ਘਰੇ ਲਾ ਲਿਆ ਹੋਊ, ਉਹ ਵੀ ਪਾਲ ਰਹੇ ਨੇ ਦੂਏ ਬੰਦੇ।
10-10 ਬੰਦੇ ਨੌਕਰ ਰੱਖੇ ਹੋਏ ਨੇ ਉਹਨਾਂ ਦੇ। ਮੈਨੂੰ ਦੱਸਣ ਵੀ ਇਹਨਾਂ ਦੇ ਜਿੰਨੇ ਮੰਤਰੀ ਨੇ ਸਾਡੇ, ਉਹਨਾਂ ਦੀਆਂ ਮੋਟਰਾਂ ਤੇ ਲਾਏ ਹੋਏ ਨੇ ਉਹਨਾਂ ਨੇ ਪੰਜ ਪੰਜ। ਸਾਡੇ ਜਾ ਕੇ ਦੇਖੋ, ਸਾਡੇ ਜਾਮਣ ਵੀ ਆ, ਤਿੰਨ ਸਾਡੇ ਜਾਮਣਾਂ ਨੇ, ਦੋ ਮੋਟਰਾਂ ਸਾਡੀਆਂ ਇਕੱਠੀਆਂ ਨੇ। ਸਾਡੇ ਪੰਜ ਅੰਬ ਨੇ, ਸਾਡੇ ਦੋ ਟਾਹਲੀਆਂ ਨੇ, ਇੱਕ ਕਿੱਕਰ ਹੈ। ਪਿੰਡ ਵਾਲੀ ਮੋਟਰ ਤੇ ਜਾ ਕੇ ਦੇਖੋ, ਡੇਕ ਹੈਗੀ ਆ, ਅੰਬ ਹੈਗਾ, ਜਾਮਣ ਹੈਗੀ ਆ। ਦੱਸੇ ਹੋਰ ਮੈਨੂੰ ਕਿੱਥੇ ਲਵਾਉਣੀ ਆ? ਸਾਡੇ ਚਾਰ ਮੋਟਰ ਨੇ, ਚਾਰਾਂ ਤੇ ਲੱਗੇ ਹੋਏ ਨੇ।
ਪਰ ਜੇ ਦੇਖਿਆ ਜਾਵੇ ਜੀ, ਬਹੁਤ ਸਾਰੇ ਕਿਸਾਨ ਤੁਹਾਡੇ ਹੈਗੇ ਨੇ, ਚੰਗੀ ਗੱਲ ਆ ਚਲੋ। ਬਹੁਤ ਸਾਰੇ ਕਿਸਾਨ ਕਹਿੰਦੇ ਨੇ ਕਿ ਖੇਤਾਂ ਦੇ ਵਿੱਚੋਂ ਸੌੜਾ ਹੁੰਦਾ ਜੀ, ਫਸਲ ਮਰਦੀ ਆ, ਉਹ ਰੱਖਦੇ ਨਹੀਂ, ਵੱਟਾਂ ਤੋਂ ਵੱਢ ਦਿੰਦੇ ਨੇ। ਉਹ ਕਿਸਾਨਾਂ ਨੂੰ ਕੀ ਕਹੇਂਗੇ?
ਉਹ ਵਾਕਈ ਇਹਦੇ ਵਿੱਚ ਦੇਖੋ ਮੰਨਣ ਵਾਲੀ ਗੱਲ ਹੈ, ਜਿਵੇਂ ਸਫੈਦਾ, ਸਫੈਦਾ ਇੱਕ ਇੱਕ ਕਟਰ ਆ ਜਿਹੜਾ ਕੰਬਾਈਨ ਦਾ, ਉਹ ਦੋਨੇ ਸਾਈਡਾਂ ਤੇ ਹੋਣ ਨਹੀਂ ਦਿੰਦਾ।
ਜੀ।
ਉਹਦੇ ਵਿੱਚ ਬੱਲੀ ਜੇ ਕਣਕ ਦੀ ਆ ਜਾਂ ਜੀਰੀ ਆ, ਉਹ ਬਹੁਤ ਘੱਟ ਹੁੰਦੀ ਆ, ਗਿਰ ਜਾਂਦੀ ਆ ਥੱਲੇ। ਤੁਸੀਂ ਆਪ ਕਿਸਾਨ ਹੋ, ਤੁਹਾਨੂੰ ਵੀ ਪਤਾ ਹੈ। ਉਹ ਜਿਹੜੇ ਵੱਟਾਂ ਤੇ ਲਾਉਣੇ ਤਾਂ ਦੇਖੋ ਹੈ ਗਲਤ, ਉਹ ਲੜਾਈ ਵੀ ਕਰਾਉਂਦੇ ਨੇ। ਵੱਟ ਤੇ ਲਾਉਂਦਾ ਭਾਵੇਂ ਚੱਲ ਅਗਲੇ ਪਾਸੇ ਅੱਧੋ ਅੱਧ ਹੋ ਜਾਂਦਾ, ਰੋਜ਼ ਕਲੇਸ਼ ਰਹਿੰਦਾ। ਜਦੋਂ ਵੱਟ ਦੇ ਉੱਤੇ ਦੀ ਜੀਰੀ ਵੇਲੇ ਲੰਘਦੇ ਹਾਂ ਅਸੀਂ, ਚਾਹੇ ਕਣਕ ਵੇਲੇ ਵੀ ਲੰਘਦਾ, ਦੂਏ ਪਾਸੇ ਪੈਰ ਟਿਕਦਾ। ਇਹ ਜਿਹੜੇ ਦਰਖਤ ਨੇ, ਦਰਖਤ ਜ਼ਿਆਦਾ ਪਹੀਆਂ ਦੇ ਉੱਤੇ ਲੱਗ ਜਾਣੇ ਚਾਹੀਦੇ ਨੇ। ਜਿਹੜੀ ਹੁਣ ਮਤਲਬ ਸਾਡੀ ਇੰਡੀਵਿਜੂਅਲ ਪਹੀ ਹੈ ਜਾਂ ਸਾਡਾ ਸਾਂਝੇ ਪਹੇ ਨੇ, ਉੱਥੇ ਲਾਏ ਜਾਣ, ਸਾਂਝੇ ਥਾਵਾਂ ਦੇ ਉੱਤੇ ਲਾਏ ਜਾਣ। ਪਰ ਮੈਂ ਕਹਿੰਦਾ 1000 ਦੇ ਥਾਂ ਤੇ ਦੋ ਬੂਟੇ ਲਾ ਲਓ, ਪਰ ਦੂਏ ਪਾਲ ਕੇ ਦਿਖਾਓ। ਅਗਲੇ ਨੂੰ ਦੱਸੋ ਵੀ ਭਾਈ ਮੈਂ 5 ਸਾਲਾਂ 'ਚ ਆਹ ਬੂਟਾ ਐਡਾ ਵੱਡਾ ਕਰਿਆ।
ਆਉਣ ਵਾਲੇ ਟਾਈਮ 'ਚ ਕੀ ਲੱਗ ਰਿਹਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਲਹਿਰ ਬਹੁਤ ਚੱਲ ਰਹੀ ਹੈ, ਸੁਧਾਰ ਹੋਊਗਾ? ਕਿਉਂਕਿ ਇਸ ਸਾਲ ਬਾਰਿਸ਼ ਵੀ ਨਹੀਂ ਹੋਈ, ਕਹਿ ਰਹੇ ਨੇ ਕਿ ਦਰਖਤਾਂ ਦੇ ਕਾਰਨ ਦਰਖਤਾਂ ਦੀ ਕਟਾਈ ਬਹੁਤ ਜ਼ਿਆਦਾ ਹੋ ਗਈ।
ਦਰਖਤਾਂ ਦੀ ਕਟਾਈ ਦੇਖੋ, ਜੋ ਉਪਜਿਆ ਸੋ ਬਿਨਸੈ ਹੈ, ਹਨਾ? ਜਿਹੜੀ ਚੀਜ਼ ਨੇ ਪੈਦਾ ਹੋ ਗਿਆ ਉਹਨੇ ਖਤਮ ਹੋਣਾ ਹੀ ਹੋਣਾ।
ਜੀ।
ਸੜਕਾਂ ਦੇ ਉੱਤੇ ਸੁੱਕੇ ਦਰਖਤ ਪਏ ਨੇ, ਉਹਨਾਂ ਨੂੰ ਕਿਉਂ ਨਹੀਂ ਵੱਢਦੀ ਸਰਕਾਰ? ਹਾਲਾਂਕਿ ਹਾਦਸੇ ਦਾ ਕਾਰਨ ਨੇ ਉਹ ਸੁੱਕੇ ਦਰਖਤ, ਜਦੋਂ ਹਨੇਰੀ ਚੱਲਦੀ ਆ ਕੋਈ, ਕਿਉਂਕਿ ਜਿਹੜਾ ਆਹ ਟਾਹਣਾ ਗਿਰੂਗਾ, ਗਿੱਲਾ ਟਾਹਣਾ ਗਿਰੂਗਾ, ਇਹਦੀ ਐਡੀ ਜ਼ਿਆਦਾ ਪ੍ਰੋਬਲਮ ਪੈਂਦੀ। ਜਿਹੜਾ ਸੁੱਕਾ ਗਿਰਦਾ ਉਹ ਸਿੱਧਾ ਜਾ ਕੇ ਗੱਡੀ, ਮੋਟਰਸਾਈਕਲ ਜਾਂ ਬੰਦੇ ਦੇ ਗਰਦਨ ਤੇ ਲੱਗ ਜਾ ਸਕਦਾ। ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਡਿਪਾਰਟਮੈਂਟਾਂ ਨੂੰ ਕਹਿਣ, ਐਗਰੀਕਲਚਰ ਡਿਪਾਰਟਮੈਂਟ ਵਾਲਿਆਂ ਨੂੰ ਕਹਿਣ ਵੀ ਭਾਈ ਤੁਸੀਂ ਦੇਖੋ, ਜਿੱਥੇ ਵੀ ਤੁਹਾਨੂੰ ਲੱਗਦਾ ਉਹਨੂੰ ਵੱਢ ਲਓ। ਇੱਕ ਟਾਹਣੀ ਵੱਢਣ ਦੀ ਸਜ਼ਾ ਹੋ ਜਾਂਦੀ ਹੈ। ਤੇ ਬਾਕੀ ਬੰਦਿਆਂ ਨੇ ਕੀ ਕੁਛ ਕਰਿਆ, ਚਲੋ ਮੈਂ ਹੁਣ ਉਹਦੇ ਬਾਰੇ ਬੋਲਣਾ ਨਹੀਂ ਚਾਹੁੰਦਾ ਹੈਗਾ ਵੀ ਹੈ ਨਾ, ਮੈਨੂੰ ਸਾਰੀ ਚਲੋ ਬਰਾਬਰ ਨੇ।
ਜੀ।
ਮੈਂ ਨਾ ਕਾਂਗਰਸੀ ਆ, ਨਾ ਮੈਂ ਅਕਾਲੀ ਆ, ਨਾ ਮੈਂ ਆਪ ਵਾਲਾ, ਨਾ ਮੈਂ ਕੁਛ ਨਹੀਂ ਹੈਗਾ। ਮੈਂ ਇੱਕ ਸਿਰਫ ਇੰਨਾ ਕਹਾਂ ਵੀ ਵਾਤਾਵਰਨ ਨੂੰ ਪ੍ਰੇਮ ਕਰਦਾ ਤੇ ਇੱਕ ਮੈਂ ਲੋਕਾਂ ਦੀ ਸੇਵਾ ਕਰਦਾ ਜਿੱਥੇ ਤੱਕ ਹੋ ਸਕੇ।
ਜੀ।
ਜਾਣੀ ਪੇੜ ਪੌਦੇ ਜ਼ਰੂਰ ਲਾਉਣੇ ਚਾਹੀਦੇ ਨੇ, ਪਰ ਇੰਨੇ ਕੁ ਲਾਓ ਜਿੰਨੇ ਕੁ ਤੁਸੀਂ ਪਾਲ ਲਓ।
ਜੀ।
ਫੋਟੋਆਂ ਖਿਚਾ ਕੇ ਸੈਲਫੀਆਂ ਨਾ ਲਾਓ, ਬਸ।
ਜੀ। ਹੁਣ ਟੌਹੜਾ ਸਾਹਿਬ ਨੇ ਕਿਹਾ ਜੀ ਕਿ ਇਹ ਲਹਿਰ ਹੈ ਜਿਹੜੀ ਪਿੰਡ-ਪਿੰਡ ਜਾਊਗੀ, ਅਸੀਂ ਵਾਤਾਵਰਨ ਨੂੰ ਸੁਧਾਰਨ ਦੇ ਵਿੱਚ ਵੱਡਾ ਜਿਹੜਾ ਯੋਗਦਾਨ ਆ ਪਾਵਾਂਗੇ, ਸਾਡੇ ਸਮਾਜ ਨੂੰ ਇਹ ਜਿਹੜਾ ਪ੍ਰਦੂਸ਼ਣ ਹੈ ਇਹ ਚੋਂ ਕੱਢਾਂਗੇ। ਤੇ ਤੁਸੀਂ ਪਿੰਡ 'ਚ ਕਿੱਦਾਂ ਦਾ ਉਪਰਾਲਾ ਕਰੋਗੇ ਜੀ, ਜੇ ਤੁਹਾਡੇ ਪਿੰਡ ਦੇ ਵਿੱਚ ਇਹ ਲਹਿਰ ਆਉਂਦੀ ਹੈ?
ਅਸੀਂ ਜੀ ਦੇਖੋ ਗੱਲ ਸੁਣ ਲਓ, ਮੜੀਆਂ 'ਚ ਵੀ ਲਵਾਵਾਂਗੇ, ਕਿਉਂਕਿ ਮੜੀਆਂ ਦੇ ਵਿੱਚ ਜ਼ਿਆਦਾ ਲੋੜ ਨਹੀਂ ਹੁੰਦੀ। ਸੰਸਕਾਰ ਕਰਨਾ ਹੁੰਦਾ, ਉਹਦੇ ਵਾਸਤੇ ਸਾਡੇ ਸ਼ੈੱਡ ਬਣੇ ਹੋਏ ਨੇ, ਉਹਦੇ ਵਿੱਚ ਅਸੀਂ ਦਰਖਤ ਲਵਾ ਦਾਂਗੇ। ਤੇ ਜਿਹੜੇ ਮੇਨ ਸਾਡੇ ਦੋ ਪਹੇ ਨੇ, ਉਹਨਾਂ ਦੇ ਉੱਤੇ ਪਹਿਲਾਂ ਲੱਗੇ ਹੋਏ ਨੇ, ਜਿੱਥੇ ਕੋਈ ਘਾਟ ਵਾਧ ਹੋਊਗੀ ਅਸੀਂ ਉੱਥੇ ਵੀ ਲਵਾਵਾਂਗੇ, ਅਸੀਂ ਘਰਾਂ ਦੇ ਵਿੱਚ ਵੀ ਲਵਾ ਦਾਂਗੇ।
ਜੀ।
ਕਿਉਂਕਿ
ਪਾਲेंगे ਉਹ ਜੀ, ਤੁਸੀਂ ਕਹਿੰਦੇ ਹੋ ਵੀ ਲਵਾ ਤਾਂ ਹਰੇਕ ਦਿੰਦਾ, ਸੈਲਫੀਆਂ ਖਿਚਾ ਲੈਂਦਾ, ਪਾਲਦੇ ਨਹੀਂ, ਫਿਰ ਤੁਸੀਂ ਪਾਲेंगे ਵੀ ਉਹ?
ਮੇਰੇ ਦਰਖਤ ਖੁਦ ਆ ਕੇ ਜਾ ਕੇ ਦੇਖ ਲਿਓ, ਸਾਡੇ ਪਲੇ ਹੋਏ ਨੇ, ਜਿਹੜੇ ਲਾਵਾਂਗੇ ਉਹਨਾਂ ਨੂੰ ਵੀ ਪਾਲਾਂਗੇ। ਇਸ ਵਾਰੀ ਵੀ ਮੈਂ ਇੱਕ ਅੰਬ ਲਾਇਆ, ਇੱਕ ਮੈਂ ਆਪਣਾ ਉਹ ਲਾਇਆ ਦਰਖਤ ਦਾ ਨਾਮ ਭੁੱਲ ਗਿਆ ਮੈਂ, ਉਹ ਦੋ ਦਰਖਤ ਲਾਏ ਨੇ। ਤੁਸੀਂ ਜਾ ਕੇ ਜਦੋਂ ਮਰਜ਼ੀ ਬਿਨ ਫੋਨ ਕੀਤੇ ਬਾਹਰਲੇ ਘਰ ਜਾ ਕੇ ਗੇਟ ਖੋਲ੍ਹ ਕੇ ਦੇਖ ਲਿਓ ਪਾਣੀ ਪਾਇਆ ਹੋਇਆ।
ਜੀ।
ਲਾਉਂਗਾ ਮੈਂ ਦੋ ਲਾਊਂ ਤਾਂ ਮਤਲਬ ਪਾਲੋ ਬਸ। ਮੈਂ ਤਾਂ ਇਹੋ ਗੱਲ ਬੇਨਤੀ ਕਰਦਾ ਮੈਂ ਸਾਰਿਆਂ ਨੂੰ, ਵਾਤਾਵਰਨ ਨੂੰ ਬਚਾਓ ਤੇ ਸਾਡੇ ਜਿਹੜੇ ਪੇੜ ਪੌਦੇ ਨੇ ਉਹ ਵੱਧ ਤੋਂ ਵੱਧ ਲਾਓ, ਤੇ ਜੇ ਆਕਸੀਜਨ ਹੋਊਗੀ ਤਾਂ ਅਸੀਂ ਜਿਉਂਦੇ ਰਹਾਂਗੇ, ਨਹੀਂ ਤਾਂ ਫਿਰ ਕਾਰਬਨ ਡਾਈਆਕਸਾਈਡ ਦਾ ਸਾਡੇ ਬਹੁਤ ਜ਼ਿਆਦਾ ਆ, ਜਿੰਨੀ ਵੀ ਕਹਿ ਦਿਓ ਉਨੀ ਆ।
ਜੀ ਜੀ ਜੀ, ਧੰਨਵਾਦ ਜੀ। ਜੀ ਜੀ, ਹਾਂਜੀ Bahadur Singh ji, ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂ, thank you.
Thank you. ਹਾਂਜੀ ਹਾਂਜੀ, ਇਹ ਸਨ ਮਾਸਟਰ ਰਣਜੀਤ ਸਿੰਘ ਜੀ। ਕਹਿੰਦੇ ਨੇ ਕਿ ਜਿਹੜੇ ਦਰਖਤ ਲਾਉਂਦੇ ਹੋ ਉਹਨਾਂ ਨੂੰ ਪਾਲੋ ਵੀ ਜ਼ਰੂਰ, ਸਭ ਤੋਂ ਵੱਡੀ ਜ਼ਰੂਰਤ ਆ ਸਾਡੇ ਸਮਾਜ ਦੀ। ਦਰਖਤ ਲਾ ਕੇ ਉਹਨਾਂ ਨੂੰ ਪਾਲਣਾ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਦਰਖਤਾਂ ਦਾ ਬਹੁਤ ਵੱਡਾ ਯੋਗਦਾਨ ਆ। ਫਿਲਹਾਲ ਬਾਬਾ ਬਲਜਿੰਦਰ ਸਿੰਘ ਜੀ ਅੰਦਰ ਨੇ, ਸਤਵਿੰਦਰ ਸਿੰਘ ਟੌਹੜਾ ਜੀ ਅੰਦਰ ਨੇ, ਰਖੜਾ ਸਾਹਿਬ ਅੰਦਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।
ਸ਼ਲਾਘਾਯੋਗ ਹੈ ਨਾ ਗੁਰਮੁਖਾਂ ਦਾ, ਇਹ ਹਰ ਪਿੰਡ ਨੂੰ, ਹਰ ਪੰਚਾਇਤ ਨੂੰ ਕਰਨਾ ਚਾਹੀਦਾ। ਅਤੇ ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਹੈ, 500-700 ਬੂਟਿਆਂ ਨਾਲ ਗੱਲ ਨਹੀਂ ਬਣਨੀ, ਇਹ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜੇ ਲੱਗਣਗੇ ਤਾਂ ਕੋਈ ਵਾਤਾਵਰਣ ਦਾ ਸੁਧਾਰ ਹੋ ਸਕਦਾ। ਕੋਈ ਵੱਡਾ ਪਲਾਨ ਉਲੀਕਣਾ ਹੋਵੇ ਉਹਦੇ ਵਾਸਤੇ ਪਹਿਲਾਂ ਛੋਟੇ ਛੋਟੇ ਉੱਦਮ ਕਰਨੇ ਪੈਂਦੇ ਨੇ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਆਸ ਕਰਦਾ ਵੀ ਬਾਕੀ ਦੇ ਵੀ ਇਲਾਕਾ ਨਿਵਾਸੀ ਇਹਨਾਂ ਤੋਂ ਪ੍ਰੇਰਨਾ ਲੈ ਕੇ ਇਸ ਖੇਤਰ ਦੇ ਵਿੱਚ ਆਪਣੀ ਸੇਵਾ ਵਾਸਤੇ ਯੋਗਦਾਨ ਪਾਉਣਗੇ।
ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਜਿਵੇਂ ਵਾਤਾਵਰਨ ਦੂਸ਼ਿਤ?
ਦਿਨੋਂ ਦਿਨ ਵਾਤਾਵਰਨ ਦੂਸ਼ਿਤ ਹੁੰਦਾ, ਗਰਮੀ ਬਹੁਤ।
ਮੈਂ ਤਾਂ ਆਪਣਾ ਮੈਸੇਜ ਦੇ ਤਾ ਜੀ, ਹਰੇਕ ਪਿੰਡ ਦੀ ਪੰਚਾਇਤ ਕੋਲੇ ਆਪਣੀਆਂ ਜ਼ਮੀਨਾਂ ਪਈਆਂ ਨੇ। ਜੇ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਘੱਟੋ ਘੱਟ ਪੰਚਾਇਤ ਤਾਂ ਇਹ ਕੰਮ ਕਰ ਸਕਦੀ ਹੈ ਨਾ ਵੀ ਜਿਹੜੀ ਆਪਣੀ ਪੰਚਾਇਤੀ ਜ਼ਮੀਨ ਆ ਉਹ 'ਚ ਬੂਟੇ ਲਾਓ, ਹੋਰ ਕੁਛ ਨਾ ਕਰੋ। ਇਹਦੇ ਨਾਲ ਬਹੁਤ ਫਰਕ ਪੈ ਜਾਊਗਾ ਜੀ।
ਸਰਕਾਰ ਵੱਲੋਂ ਵੀ ਕਿਹਾ ਮੋਟਰ 'ਤੇ ਵੀ ਚਾਰ ਚਾਰ ਬੂਟੇ ਲਗਾਉਣੇ ਜ਼ਰੂਰੀ।
ਬੂਟੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਲੱਗਣੇ ਚਾਹੀਦੇ ਨੇ। ਚਲੋ ਉਹ ਵੀ ਠੀਕ ਹੈ, ਉਹਨਾਂ ਨੇ ਕੋਈ ਕੈਲਕੂਲੇਸ਼ਨ ਕੀਤੀ ਹੋਣੀ ਆ ਵੀ ਜੇ ਇੰਨੇ ਹਰੇਕ ਮੋਟਰ 'ਤੇ ਇੱਕ ਬੂਟਾ ਲੱਗ ਜਾਊਗਾ ਤਾਂ ਇੰਨੇ ਇੰਨੇ ਟੋਟਲ ਇੰਨੇ ਹੋ ਜਾਣਗੇ। ਉਹ ਵੀ ਚੰਗੀ ਗੱਲ ਹੈ, ਪਰ ਆਪਣੇ ਤੌਰ 'ਤੇ ਉੱਦਮ ਕਰਨਾ ਪੈਣਾ ਜੀ ਸਰਕਾਰਾਂ ਤੋਂ। ਇਹਦੇ 'ਚ ਕਿਸੇ ਸਰਕਾਰ ਦਾ ਨਫਾ ਨੁਕਸਾਨ ਨਹੀਂ, ਸਾਡੇ ਜਿਹੜੇ ਰਹਿਣ ਵਾਲੇ ਜਿਹੜੇ ਇੱਥੋਂ ਦੇ ਨਾਗਰਿਕ ਨੇ ਉਹਨਾਂ ਦਾ ਨਫਾ ਨੁਕਸਾਨ ਆ ਜੇ ਨਹੀਂ ਦਰਖਤ ਲੱਗਣਗੇ। ਇਹ 'ਚ ਆਪਾਂ ਅੱਜ ਰੀਅਲਾਈਜ਼ ਕਰ ਲਈਏ, ਭਾਵੇਂ ਕੱਲ੍ਹ ਨੂੰ ਕਰ ਲਈਏ।
ਇਹ ਟੌਹੜਾ ਸਾਹਿਬ ਦੀ 100 ਸਾਲ ਜਨਮ ਸ਼ਤਾਬਦੀ ਨੂੰ ਪਹਿਲਾ ਸਮਾਗਮ ਸੀ ਸਾਡਾ ਵਾਤਾਵਰਨ ਸੰਭਾਲ ਲਹਿਰ। ਇੱਕ ਲਹਿਰ ਹੈ, ਪਹਿਲਾ ਪ੍ਰੋਗਰਾਮ ਹੈ ਜਿਹੜਾ ਟੌਹੜੇ ਵਿਖੇ ਕਰਿਆ ਗਿਆ। ਮਹਾਂਪੁਰਖ ਆਏ ਨੇ, ਬਾਬਾ ਬਲਜਿੰਦਰ ਟੌਹੜਾ ਸਾਹਿਬ ਵਾਲੇ ਮੁਖੀ ਸੰਪਰਦਾਇ ਆਏ ਨੇ, ਆਸ਼ੀਰਵਾਦ ਦਿੱਤਾ ਹੈ। ਬਾਬਾ ਅਮਰੀਕ ਸਿੰਘ ਜੀ ਨੇ ਕਾਰ ਸਾਹਿਬ, ਹੋਰ ਬੇਅੰਤ ਮਹਾਂਪੁਰਖ ਆਏ ਨੇ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅੱਜ ਆਰੰਭ ਹੋਈ ਹੈ ਇਹ ਲਹਿਰ। ਅਸੀਂ ਪਿੰਡ ਪਿੰਡ ਜਾਵਾਂਗੇ, ਸ਼ਹਿਰਾਂ 'ਚ ਜਾਵਾਂਗੇ, ਜ਼ਿਲ੍ਹਿਆਂ 'ਚ ਜਾਵਾਂਗੇ। ਸੰਗਤ ਸਾਨੂੰ ਉਡੀਕਦੀ ਸੀ, ਉਹ ਕਹਿੰਦੇ ਤੁਸੀਂ ਸ਼ੁਰੂ ਕਰ ਦਿਓ ਲਹਿਰ ਟੌਹੜਾ ਸਾਹਿਬ ਦੇ ਨਾਂ ਦੇ ਉੱਪਰ। ਜਿਹੜਾ ਵੀ ਬੰਦਾ ਟੌਹੜਾ ਸਾਹਿਬ ਨੂੰ ਪਿਆਰ ਕਰਦਾ ਹੈ, ਜਿਹੜਾ ਬੰਦਾ ਚੰਗੇ ਕਿਰਦਾਰ ਵਾਲੇ ਵਿਅਕਤੀ, ਜਿਹਦਾ ਕਿਰਦਾਰ ਹੈ, ਉਹ ਕਹਿੰਦੇ ਜੀ ਟੌਹੜਾ ਸਾਹਿਬ ਦੇ ਨਾਂ ਦੇ ਉੱਪਰ ਗੱਲ ਚੱਲਣੀ ਚਾਹੀਦੀ ਹੈ। ਤੇ ਅੱਜ ਲਹਿਰ ਸ਼ੁਰੂ ਹੋਈ ਹੈ। ਪਾਤਸ਼ਾਹ ਕਿਰਪਾ ਕਰੇ, ਬਖਸ਼ਿਸ਼ ਕਰੇ, ਮਹਾਂਪੁਰਖਾਂ ਦਾ ਆਸ਼ੀਰਵਾਦ ਮਿਲੇ। ਇਹ ਹਰ ਪਿੰਡ ਪਿੰਡ ਜਾਵਾਂਗੇ ਅਸੀਂ। ਔਰ ਅਸੀਂ ਇਹ ਵੀ ਅਪੀਲ ਕਰਦੇ ਹਾਂ ਸੰਗਤ ਨੂੰ ਵੀ ਘੱਟੋ ਘੱਟ ਹਰ ਵਿਅਕਤੀ ਇੱਕ ਦਰਖਤ ਆਪਣੇ ਘਰੇ ਜਾਂ ਖੇਤ ਚ ਲਾਵੇ, ਉਹਨੂੰ ਪਾਲੇ ਵੀ। ਗੱਲ ਲਾਉਣ ਦੀ ਨਹੀਂ, ਸੰਭਾਲ ਕੇ ਵੱਡੇ ਕਰਨ ਦੀ ਵੀ ਹੈ। ਸਾਡੀ ਕੋਸ਼ਿਸ਼ ਹੈ ਸ਼ਤਾਬਦੀ ਦੇ ਬੂਟਾ ਲੱਗੇ, ਜਨਮ ਸ਼ਤਾਬਦੀ ਟੌਹੜਾ ਸਾਹਿਬ ਦੇ, ਉਹ ਵੱਡਾ ਹੋ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਯਾਦਗਾਰ ਰਵੇ ਤੇ ਟੌਹੜਾ ਸਾਹਿਬ ਦੀ ਯਾਦ ਦਿਵਾਵੇ। ਅਸੀਂ ਜਿਸ ਤਰ੍ਹਾਂ ਟੌਹੜਾ ਸਾਹਿਬ ਜੀਵਨ ਸੀ, ਉਹ ਤੋਂ ਸੇਧ ਲੈ ਕੇ ਚੰਗੇ ਸਿੱਖ ਬਣੀਏ, ਚੰਗੇ ਸੇਵਾਦਾਰ ਬਣੀਏ ਔਰ ਪੰਥ ਨੂੰ ਸਮਰਪਿਤ ਰਹੀਏ, ਇਹ ਸਾਡੀ ਬੇਨਤੀ ਹੈ।
ਟੀਚਾ ਕਿੰਨਾ?
ਕਿੰਨਾ ਬੂਟਾ
ਟੀਚਾ
ਟੀਚਾ ਕਿੰਨਾ ਜੀ?
ਲਗਾਇਆ ਜਾਣਾ ਜੀ ਇਸ ਪਿੰਡੋਂ ਸ਼ੁਰੂਆਤ ਕੀਤੀ ਜਿਹੜੀ ਆ?
ਕਿੰਨਾ?
ਅਸੀਂ ਗਿਣਤੀਆਂ 'ਚ ਨਹੀਂ ਪੈਣਾ, ਅਸੀਂ ਤਾਂ ਕੁਆਲਿਟੀ ਦੇਣੀ ਹੈ, ਜਿਹੜਾ ਲੱਗੂ ਨੂੰ ਪਾਲਾਂਗੇ। ਮੈਨੂੰ ਹੁਸ਼ਿਆਰਪੁਰ ਤੋਂ ਫੋਨ ਆਏ ਸੀਗੇ, ਦੁਆਬੇ 'ਚ ਵੀ ਆਏ ਸੀਗੇ ਵੀ ਅਸੀਂ ਆਓ ਜੀ, ਅਸੀਂ ਤਿਆਰ ਹਾਂ ਟੌਹੜਾ ਸਾਹਿਬ ਦੇ ਨਾਂ 'ਤੇ ਅਸੀਂ ਸ਼ੁਰੂ ਕਰਨੀ ਹੈ। ਸੰਗਰੂਰ ਤੋਂ ਆਏ ਨੇ, ਬਠਿੰਡੇ ਤੋਂ ਆਏ ਨੇ। ਕਹਿਣ ਦਾ ਭਾਵ ਸਮੁੱਚੀ ਦੁਨੀਆ ਦਾ ਜਿਹੜਾ ਸਿੱਖ ਵਸਦਾ, ਟੌਹੜਾ ਸਾਨੂੰ ਪਿਆਰ ਕਰਦਾ, ਉਹ ਕਹਿੰਦਾ ਜੀ ਉਹਨਾਂ ਦੀ ਸ਼ਤਾਬਦੀ ਮਨਾਉਣੀ ਹੈ ਤਾਂ ਵਧੀਆ ਉਪਰਾਲਾ, ਵਾਤਾਵਰਨ ਨੂੰ ਸੰਭਾਲ ਕਰੀਏ ਜਿਹਦੀ ਜ਼ਰੂਰਤ ਹੈ ਸਮੇਂ ਦੀ। ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਟੌਹੜਾ ਸਾਨੂੰ ਯਾਦ ਕਰਾਂਗੇ, ਨਾਲੇ ਵਾਤਾਵਰਨ 'ਚ ਆਪਣਾ ਯੋਗਦਾਨ ਪਾਵਾਂਗੇ, ਆਪਣੇ ਆਉਣ ਵਾਲੇ ਜਿਹੜੇ ਪੀੜ੍ਹੀਆਂ ਨੇ ਉਹਨੂੰ ਚੰਗਾ ਵਾਤਾਵਰਨ ਦੇ ਕੇ ਜਾਵਾਂਗੇ ਦੁਨੀਆ ਦੇ ਵਿੱਚ।
ਕਿਹੜੇ ਕਿਹੜੇ ਬੂਟੇ ਜਿਹੜੇ ਹੈਗਾ ਤੁਸੀਂ?
ਅਸੀਂ ਨੇ ਜੀ ਅੰਬ, ਜਾਮਣ, ਔਲਾ ਤੇ ਅਮਰੂਦ, ਨਾਲ ਅਸੀਂ ਨੇ ਸ਼ਾਨਦਾਰ ਬੂਟੇ ਵੀ ਲਾਏ ਨੇ, ਪਪੂਲਰ ਵੀ ਆ, ਹਰ ਤਰ੍ਹਾਂ ਦਾ ਬੂਟਾ ਲਾ ਰਹੇ ਹਾਂ ਤਾਂ ਕਿ ਇਕੱਲੇ ਅਸੀਂ ਫਰੂਟਾਂ ਤੱਕ ਨਾ ਸੀਮਿਤ ਰਹੀਏ, ਜਿਹੜੀ ਜ਼ਿੰਦਗੀ ਲੋੜ ਪੈਂਦੀ ਹਰ ਬੂਟੇ ਦੀ, ਫਲਦਾਰ ਵੀ ਤੇ ਛਾਂਦਾਰ ਵੀ, ਉਹ ਸਾਰੇ ਅਸੀਂ ਬੂਟੇ ਲਾ ਰਹੇ ਹਾਂ। ਤੇ ਜੰਗਲਾਤ ਵਿਭਾਗ ਦਾ ਧੰਨਵਾਦ ਹੈ, ਸਾਨੂੰ ਬਹੁਤ ਸਹਿਯੋਗ ਕਰ ਰਹੇ ਨੇ ਇਹ। ਤੇ ਹਰ ਪਿੰਡ ਜਾਵਾਂਗੇ, ਹਰ ਸ਼ਹਿਰ ਜਾਵਾਂਗੇ, ਗੁਰੂ ਕਿਰਪਾ ਕਰੇ, ਅਸੀਸ ਬਖਸ਼ੇ ਸੰਗਤ, ਇਹਨੂੰ ਬੜੀ ਚੜ੍ਹਦੀ ਕਲਾ ਲੈ ਕੇ ਜਾਵਾਂਗੇ ਲਹਿਰ ਨੂੰ। ਇੱਕ ਲਹਿਰ ਹੈ, ਨਾ ਕਿ ਇੱਕ ਸਮਾਗਮ ਹੈ।
ਦੇਖੋ, ਅੱਜ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਦਾ ਦਿਹਾੜਾ ਹੈ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਿਨ੍ਹਾਂ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਬਹੁਤ ਮਾਨ ਸਨਮਾਨ ਤੇ ਇਮਾਨਦਾਰੀ ਪੱਖੋਂ ਮੰਨਿਆ ਜਾਂਦਾ ਸੀ। ਹਰ ਬੰਦਾ ਉਹਨਾਂ ਨਾਲ ਗੱਲ ਕਰਨ ਦੀ ਝਿਜਕ ਕਰਦਾ ਸੀ, ਕਿਉਂਕਿ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦਾ ਬੋਲਣ ਦਾ ਤਰੀਕਾ, ਉਹਨਾਂ ਦਾ ਰਹਿਣ ਦਾ ਤਰੀਕਾ ਬਹੁਤ ਹੀ ਵਧੀਆ ਸੀ। ਅੱਜ ਉਹਨਾਂ ਦੇ 100 ਸਾਲਾ ਆਪਾਂ ਜਨਮ ਦਿਵਸ ਮਨਾ ਰਹੇ ਹਾਂ ਤੇ ਉਹਦੇ ਸੰਬੰਧ ਦੇ ਵਿੱਚ ਸਤਵਿੰਦਰ ਸਿੰਘ ਟੌਹੜਾ ਸਾਹਿਬ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ, ਕਲੱਬ ਨੂੰ ਨਾਲ ਲੈ ਕੇ, ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਅੱਜ ਵਾਤਾਵਰਨ ਪ੍ਰਤੀ ਪਲਾਂਟੇਸ਼ਨ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ। ਸੋ ਮੈਂ ਵਧਾਈ ਦਿੰਦਾ ਇਸ ਗੱਲ ਦੀ, ਔਰ ਉਹ ਸ਼ੁਰੂ ਵੀ ਤਰਵੈਣੀ ਤੋਂ ਸ਼ੁਰੂ ਕੀਤਾ ਹੈ। ਜਦੋਂ ਕਦੇ ਵੀ ਅੱਗੇ ਕੋਈ ਪਿੰਡ ਵਸਦਾ ਸੀਗਾ, ਉਹ ਤਰਵੈਣੀ ਤੋਂ ਸ਼ੁਰੂ ਕਰਦੇ ਸੀ। ਸੋ ਅੱਜ ਵੀ ਤਰਵੈਣੀ ਤੋਂ ਸ਼ੁਰੂ ਕੀਤਾ ਹੈ। ਇਸ ਗੱਲ ਦੀ ਜਿੰਨੀ ਵਧਾਈ ਦਈਏ ਉਨੀ ਥੋੜ੍ਹੀ ਹੈ।